ਤੁਸੀਂ ਕਿਹਾ ਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਪੰਜਾਬ ਸਰਕਾਰ ਕਿਉਂ ਨਹੀਂ ਬਾਂਹ ਫੜ ਰਹੀ ਕਿਸਾਨਾਂ ਦੀ?
ਜਿਹੜੀ ਪੰਜਾਬ ਸਰਕਾਰ ਆ, ਉਹ ਗੱਲ ਕਰਕੇ ਉਹਨਾਂ ਨਾਲ ਗੱਲ ਕਰਾਂਗੇ, ਅਸੀਂ ਹੁਣ ਕੋਸ਼ਿਸ਼ ਕਰਾਂਗੇ ਪੂਰਾ ਰੇਟ ਦਿਵਾਉਣ ਦੀ।
ਕਿਸਾਨਾਂ ਨੂੰ ਜੇਕਰ ਮੂੰਗੀ ਦੀ ਗੱਲ ਕਰੀਏ, ਮੂੰਗੀ ਦੇ ਐਮਐਸਪੀ ਦੀ ਅੱਜ ਤੱਕ ਨਹੀਂ ਮਿਲੀ ਹੈਗੀ।
ਦੇਖੋ, ਜਿਹੜੀ ਉਹਨਾਂ ਨੇ ਮੂੰਗੀ ਦੀ ਗੱਲ ਆ, ਤੇ ਉਹ ਹੁਣ ਮੰਤਰੀ ਸਾਹਿਬ ਦੱਸ ਸਕਦੇ ਨੇ ਵੀ ਉਹਨਾਂ ਦੇ ਜਿਹੜੀ ਐਮਐਸਪੀ ਆ ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ।
ਜੇਕਰ ਗੱਲ ਕਰੀਏ, ਤੁਸੀਂ ਅੱਜ ਮੰਗ ਪੱਤਰ ਲੈਣ ਆਏ ਹੋ, ਕਿ ਲੱਗਦਾ ਕਿਤੇ ਇਹ ਸਮੱਸਿਆ ਕਿਸਾਨਾਂ ਦੀ ਹੱਲ ਹੋਊਗੀ ਜੇਕਰ ਮੂੰਗੀ ਤੇ ਐਮਐਸਪੀ ਦੀ ਗਰੰਟੀ ਤੋਂ ਨਹੀਂ ਮਿਲੀ ਹੈਗੀ ਤਾਂ?
ਪੰਜਾਬ ਸਰਕਾਰ ਨੇ ਉਹ ਰੇਟ ਦਿੱਤੇ ਨੇ ਜਿਨ੍ਹਾਂ ਨੇ ਘੱਟ ਰੇਟ ਉਹਨਾਂ ਨੇ ਜਿਹਨੇ ਖਰੀਦੀ ਸੀ। ਉਹ ਨਹੀਂ, ਹੁਣ ਇਹ ਤਾਂ ਸਾਰੇ ਕਿਸਾਨ ਨਹੀਂ ਕਢਾਉਂਦੇ, ਉਹ ਰੇਟ ਉਹਨਾਂ ਦਿੱਤੇ।
ਕਿਸਾਨ ਤਾਂ ਕਹਿ ਰਿਹਾ ਕਿ ਮਿਲੀ ਨਹੀਂ ਹੈਗੀ।
ਮਾਨ ਸਾਹਿਬ ਨੇ ਦੱਸਿਆ ਵੀ ਜਿਹੜੇ ਰੇਟ ਤੋਂ ਉਹਨਾਂ ਨੇ ਘੱਟ ਰੇਟ ਤੇ ਖਰੀਦੀ ਆ, ਉਹ ਰੇਟ ਪੰਜਾਬ ਸਰਕਾਰ ਨੇ ਉਹਨਾਂ ਨੂੰ ਦਿੱਤਾ।
ਹੁਣ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੇ ਜਾਇਜ਼, ਹੁਣ ਸੰਘਰਸ਼ ਕਰ ਰਹੇ ਨੇ ਕਿਸਾਨ, ਜੇਕਰ ਹੁਣ ਜਿਹੜਾ ਭਾਰਤਮਾਲਾ ਪ੍ਰੋਜੈਕਟ ਤਹਿਤ ਕਿ ਇਹ ਪੰਜਾਬ ਸਰਕਾਰ ਰੋਕ ਲਾਉਂਦੀ ਤੇ
ਪੰਜਾਬ ਸਰਕਾਰ ਦੇ ਕਿਸਾਨ ਨੇ, ਕਿਸਾਨ ਆ ਜਿਹੜਾ ਸਾਡੇ ਸੂਬੇ ਦਾ ਧੁਰਾ ਹੈ, ਕਿਉਂਕਿ ਸਾਡਾ ਜਿਹੜਾ ਸੂਬਾ ਹੈ ਉਹ ਇੱਕ ਖੇਤੀਬਾੜੀ ਦੇ ਪ੍ਰਧਾਨ ਦੇਸ਼, ਇਸ ਕਰਕੇ ਕਿਸਾਨ ਦੇ ਨਾਲ ਪੂਰਾ ਅਸੀਂ ਸਹਿਯੋਗ ਦੇਵਾਂਗੇ।
ਖੇਤੀ ਪ੍ਰਧਾਨ ਦੇ।
ਦੇਖੋ, ਸਾਨੂੰ ਧਰਨੇ 'ਤੇ ਬੈਠੇ ਨੂੰ ਤਕਰੀਬਨ ਸਵਾ ਸਾਲ ਹੋ ਗਿਆ, ਸਵਾ ਸਾਲ ਤੋਂ ਉੱਪਰ ਸਮਾਂ ਹੋ ਗਿਆ। ਬਲਕਿ ਸਾਡੀ ਜਿਹੜੀ ਹੈ ਪੰਜਾਬ ਸਰਕਾਰ ਨੇ ਕੋਈ ਸਾਡੀ ਸਾਰ ਨਹੀਂ ਲਈ। ਅਸੀਂ ਬਹੁਤ ਵਾਰੀ ਪ੍ਰਸ਼ਾਸਨ ਕੋਲ ਮੰਗ ਉਠਾਈ ਹੈ, ਜਿਹੜੀਆਂ ਸਾਡੀਆਂ ਚਾਰ ਪੰਜ ਜਿਹੜੀਆਂ ਜਾਇਜ਼ ਮੰਗਾਂ ਨੇ ਵੀ ਉਹ ਸਾਡੀਆਂ ਵਿਸ਼ੇਸ਼ ਤੌਰ 'ਤੇ ਵਧੀਆ ਤਰੀਕੇ ਨਾਲ ਹੱਲ ਕੀਤੀਆਂ ਜਾਣ।
ਸਾਡਾ ਫਰਜ਼ ਬਣਦਾ ਕਿ ਅਸੀਂ ਇਹ ਸਟਰਗਲ ਕਰੀਏ, ਕਿਉਂਕਿ ਸਾਡਾ ਹੱਕ ਹੈ। ਸਾਡਾ ਬਹੁਤ ਬੜਾ ਉਜਾੜਾ ਹੋ ਰਿਹਾ ਹੈ। ਇਹਦੇ ਨਾਲ ਸਾਡੀਆਂ ਜ਼ਮੀਨਾਂ ਦਫਾੜ ਰਹੀਆਂ ਨੇ। ਬਹੁਤ ਕਿਸਾਨ ਵੀਰਾਂ ਦੇ ਮੋਟਰਾਂ ਦੇ ਸਟਰਕਚਰ ਨੇ, ਉਹ ਵੀ ਵਿੱਚ ਆ ਰਹੇ ਨੇ।
ਤੁਸੀਂ ਕਿਹਾ ਕਿ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ, ਪੰਜਾਬ ਸਰਕਾਰ ਕਿਉਂ ਨਹੀਂ ਬਾਂਹ ਫੜ ਰਹੀ ਕਿਸਾਨਾਂ ਦੀ?
ਕਿਸਾਨ ਜਿਹੜੀ ਪੰਜਾਬ ਸਰਕਾਰ ਆ, ਉਹ ਗੱਲ ਕਰਕੇ ਉਹਨਾਂ ਨਾਲ ਗੱਲ ਕਰਾਂਗੇ, ਅਸੀਂ ਹੁਣ ਕੋਸ਼ਿਸ਼ ਕਰਾਂਗੇ ਪੂਰਾ ਰੇਟ ਦਿਵਾਉਣ ਦੀ।
ਨਹੀਂ, ਕਿਸਾਨਾਂ ਨੂੰ ਜੇਕਰ ਮੂੰਗੀ ਦੀ ਗੱਲ ਕਰੀਏ, ਮੂੰਗੀ ਦੇ ਐਮਐਸਪੀ ਦੀ ਅੱਜ ਤੱਕ ਨਹੀਂ ਮਿਲੀ ਹੈਗੀ।
ਨਹੀਂ, ਉਹ ਦੇਖੋ, ਜਿਹੜੀ ਉਹਨਾਂ ਨੇ ਮੂੰਗੀ ਦੀ ਗੱਲ ਆ, ਤੇ ਉਹ ਹੁਣ ਮੰਤਰੀ ਸਾਹਿਬ ਦੱਸ ਸਕਦੇ ਨੇ ਵੀ ਉਹਨਾਂ ਦੇ ਜਿਹੜੀ ਐਮਐਸਪੀ ਆ ਮਿਲਣੀ ਚਾਹੀਦੀ ਹੈ ਕਿਸਾਨਾਂ ਨੂੰ। ਇਸ ਕਰਕੇ ਜਿਹੜਾ ਐਮਐਸਪੀ ਇੱਕ ਵਾਰੀ ਦੇਤੀ, ਉਹ ਦਿੱਤੀ ਵੀ ਆ ਉਹਨਾਂ ਨੇ, ਜਿਹੜਾ ਘੱਟ ਰੇਟ 'ਚ ਮਿਲੀ ਰਿਹਾ ਉਹਨਾਂ ਦੇ ਰੇਟ ਉਹਨਾਂ ਨੇ ਦਿੱਤੇ ਵੀ ਨੇ।
ਪ੍ਰਧਾਨ ਜੀ, ਜੇਕਰ ਗੱਲ ਕਰੀਏ, ਤੁਸੀਂ ਅੱਜ ਮੰਗ ਪੱਤਰ ਲੈਣ ਆਏ ਹੋ, ਕਿ ਲੱਗਦਾ ਕਿਤੇ ਇਹ ਸਮੱਸਿਆ ਕਿਸਾਨਾਂ ਦੀ ਹੱਲ ਹੋਊਗੀ ਜੇਕਰ ਮੂੰਗੀ ਤੇ ਐਮਐਸਪੀ ਦੀ ਗਰੰਟੀ ਤੋਂ ਨਹੀਂ ਮਿਲੀ ਹੈਗੀ ਤਾਂ?
ਨਹੀਂ, ਮਿਲੀ ਆ ਉਹਨਾਂ ਨੇ, ਜਿਹੜਾ ਘੱਟ ਰੇਟ ਦਿੱਤਾ ਸੀ ਉਹਨਾਂ ਨੇ ਪਹਿਲਾਂ ਦਿੱਤੇ ਨੇ ਰੇਟ। ਪੰਜਾਬ ਸਰਕਾਰ ਨੇ ਉਹ ਰੇਟ ਦਿੱਤੇ ਨੇ ਜਿਨ੍ਹਾਂ ਨੇ ਘੱਟ ਰੇਟ ਉਹਨਾਂ ਨੇ ਜਿਹਨੇ ਖਰੀਦੀ ਸੀ। ਉਹ ਨਹੀਂ, ਹੁਣ ਇਹ ਤਾਂ ਸਾਰੇ ਕਿਸਾਨ ਨਹੀਂ ਕਢਾਉਂਦੇ, ਉਹ ਰੇਟ ਉਹਨਾਂ ਦਿੱਤੇ।
ਕਿਸਾਨ ਤਾਂ ਕਹਿ ਰਿਹਾ ਕਿ ਮਿਲੀ ਨਹੀਂ ਹੈਗੀ।
ਮਾਨ ਸਾਹਿਬ ਨੇ ਦੱਸਿਆ ਵੀ ਜਿਹੜੇ ਰੇਟ ਤੋਂ ਉਹਨਾਂ ਨੇ ਘੱਟ ਰੇਟ ਤੇ ਖਰੀਦੀ ਆ, ਉਹ ਰੇਟ ਪੰਜਾਬ ਸਰਕਾਰ ਨੇ ਉਹਨਾਂ ਨੂੰ ਦਿੱਤਾ।
ਹੁਣ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੇ ਜਾਇਜ਼, ਹੁਣ ਸੰਘਰਸ਼ ਕਰ ਰਹੇ ਨੇ ਕਿਸਾਨ, ਜੇਕਰ ਹੁਣ ਜਿਹੜਾ ਭਾਰਤਮਾਲਾ ਪ੍ਰੋਜੈਕਟ ਤਹਿਤ ਕਿ ਇਹ ਪੰਜਾਬ ਸਰਕਾਰ ਰੋਕ ਲਾਉਂਦੀ ਤੇ ਕਿਸਾਨਾਂ ਦੇ ਜ਼ਿਆਦਾ ਸੀ?
ਪੰਜਾਬ ਸਰਕਾਰ ਇਹਨਾਂ ਦੇ ਨਾਲ ਆ, ਕਿਉਂਕਿ ਪੰਜਾਬ ਸਰਕਾਰ ਦੇ ਕਿਸਾਨ ਨੇ, ਕਿਸਾਨ ਆ ਜਿਹੜਾ ਸਾਡੇ ਸੂਬੇ ਦਾ ਧੁਰਾ ਹੈ, ਕਿਉਂਕਿ ਸਾਡਾ ਜਿਹੜਾ ਸੂਬਾ ਹੈ ਉਹ ਇੱਕ ਖੇਤੀਬਾੜੀ ਦੇ ਪ੍ਰਧਾਨ ਦੇਸ਼, ਇਸ ਕਰਕੇ ਕਿਸਾਨ ਦੇ ਨਾਲ ਪੂਰਾ ਅਸੀਂ ਸਹਿਯੋਗ ਦੇਵਾਂਗੇ।
ਖੇਤੀ ਪ੍ਰਧਾਨ ਦੇ। ਇਹ ਸਨ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਚੀਮਾ, ਜਿਨ੍ਹਾਂ ਵੱਲੋਂ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੈ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ। ਗੱਲਬਾਤ ਕਰਾਂਗੇ, ਪ੍ਰੋਫੈਸਰ ਸਾਡੇ ਨਾਲ ਮੌਜੂਦ, ਨਾਲ ਗੱਲਬਾਤ ਕਰਦੇ ਹਾਂ। ਪ੍ਰੋਫੈਸਰ ਜੁਝਾਰ ਸਿੰਘ ਨਾਲ ਕੀ ਕਹਿਣਾ ਉਹਨਾਂ ਦਾ? ਸਤਿ ਸ਼੍ਰੀ ਅਕਾਲ ਪ੍ਰਧਾਨ ਜੀ, ਅੱਜ ਧਰਨੇ ਤੇ ਬੈਠੇ ਹੋ, ਲੰਬਾ ਸਮਾਂ ਹੋ ਗਿਆ, ਕਿੰਨਾ ਟਾਈਮ ਹੋ ਗਿਆ ਧਰਨੇ ਤੇ ਬੈਠੇ ਰਹੋ, ਕੀ ਕੀ ਹੱਲ ਨਿਕਲ ਰਹੇ ਨੇ?
ਦੇਖੋ, ਸਾਨੂੰ ਧਰਨੇ 'ਤੇ ਬੈਠੇ ਨੂੰ ਤਕਰੀਬਨ ਸਵਾ ਸਾਲ ਹੋ ਗਿਆ, ਸਵਾ ਸਾਲ ਤੋਂ ਉੱਪਰ ਸਮਾਂ ਹੋ ਗਿਆ। ਮਤਲਬ ਕਿ ਸਾਡੀ ਜਿਹੜੀ ਹੈ ਪੰਜਾਬ ਸਰਕਾਰ ਨੇ ਕੋਈ ਸਾਡੀ ਸਾਰ ਨਹੀਂ ਲਈ। ਅਸੀਂ ਬਹੁਤ ਵਾਰੀ ਪ੍ਰਸ਼ਾਸਨ ਕੋਲ ਮੰਗ ਉਠਾਈ ਹੈ, ਜਿਹੜੀਆਂ ਸਾਡੀਆਂ ਚਾਰ ਪੰਜ ਜਿਹੜੀਆਂ ਜਾਇਜ਼ ਮੰਗਾਂ ਨੇ ਵੀ ਉਹ ਸਾਡੀਆਂ ਵਿਸ਼ੇਸ਼ ਤੌਰ 'ਤੇ ਵਧੀਆ ਤਰੀਕੇ ਨਾਲ ਹੱਲ ਕੀਤੀਆਂ ਜਾਣ। ਅੱਜ ਇਸ ਧਰਨੇ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਦਰਸ਼ਨ ਸਿੰਘ ਚੀਮਾ ਜੀ ਸ਼ਮੂਲੀਅਤ ਕੀਤੀ ਹੈ। ਅਸੀਂ ਉਹਨਾਂ ਨੂੰ ਆਪਣਾ ਜਿਹੜਾ ਦੁੱਖ ਹੈ, ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵੰਡੀਆਂ ਜਾ ਰਹੀਆਂ ਨੇ, ਜਿਹੜੇ ਜੇਕਰ ਆਪਾਂ ਗੱਲ ਕਰੀਏ ਰੇਟ ਦੀ, ਅਸੀਂ ਆਪਣਾ ਉਹਨੂੰ ਰੇਟ ਦੱਸਿਆ ਜੋ ਮਾਰਕੀਟ ਰੇਟ ਹੈ, ਉਹਦੇ ਰੇਟ ਦੇ ਹਿਸਾਬ ਦੇ ਨਾਲ ਸਾਨੂੰ ਇਹ ਜਿਹੜਾ ਸਾਡਾ ਅਵਾਰਡ ਬਣਨਾ ਚਾਹੀਦਾ। ਪਾਣੀ ਦੀ ਸਮੱਸਿਆ ਬਹੁਤ ਬੜੀ ਆ, ਜਿਹੜੇ ਰਸਤਿਆਂ ਦੀ ਸਲਿੱਪ ਰੋਡ ਦੀ ਉਹ ਸਮੱਸਿਆ ਬਹੁਤ ਵੱਡੀ ਹੈ। ਔਰ ਇਹਨਾਂ ਨੇ ਚੀਮਾ ਸਾਹਿਬ ਨੇ ਸਾਨੂੰ ਯਕੀਨ ਦਿਵਾਇਆ ਵੀ ਇਹ ਜਿਹੜੀ ਸਾਡੀ ਮੰਗ ਹੈ ਇਹ ਸਰਕਾਰੀ ਦਰਬਾਰੇ ਅਸੀਂ ਪਹੁੰਚਾਵਾਂਗੇ ਔਰ ਜਿਹੜੀਆਂ ਕਿਸਾਨ ਜਿਹੜੇ ਡੁੱਬ ਰਹੇ ਨੇ ਜ਼ਮੀਨੀ ਹੱਕਾਂ ਦੇ ਲਈ, ਠੀਕ ਹੈ, ਉਹਨਾਂ ਦੀ ਆਵਾਜ਼ ਅਸੀਂ ਸਰਕਾਰੀ ਦਰਬਾਰੇ ਪਹੁੰਚਾ ਕੇ ਤੁਹਾਡੇ ਮਸਲੇ ਪਹਿਲ ਦੇ ਆਧਾਰ 'ਤੇ ਅਸੀਂ ਹੱਲ ਕਰਵਾਵਾਂਗੇ।
ਪਹਿਲ ਦੇ ਆਧਾਰ ਤੇ ਸਰਕਾਰੀ ਦਰਬਾਰੇ ਪਹੁੰਚਾ ਕੇ ਮਸਲੇ ਹੱਲ ਕਰਵਾਏ ਜਾਣਗੇ। ਸਾਡੇ ਨਾਲ ਕਿਸਾਨ ਮਜ਼ਦੂਰ, ਉਹਨਾਂ ਨਾਲ ਗੱਲਬਾਤ ਕਰਦੇ, ਕੀ ਕਹਿਣਾ। ਪ੍ਰਧਾਨ ਜੀ, ਸਵਾ ਸਾਲ ਹੋ ਗਿਆ ਤੁਹਾਨੂੰ ਧਰਨੇ ਤੇ ਬੈਠੇ ਨੂੰ, ਅਜਿਹੇ ਮੰਗ ਪੱਤਰ ਕਈ ਦਿੱਤੇ ਹੋਣਗੇ, ਲੱਗਦਾ ਕਿ ਤੁਹਾਡੀ ਸਮੱਸਿਆ ਹੱਲ ਹੋਊਗੀ?
ਦੇਖੋ, ਸਾਡਾ ਫਰਜ਼ ਬਣਦਾ ਕਿ ਅਸੀਂ ਇਹ ਸਟਰਗਲ ਕਰੀਏ, ਕਿਉਂਕਿ ਸਾਡਾ ਹੱਕ ਹੈ, ਸਾਡਾ ਬਹੁਤ ਬੜਾ ਉਜਾੜਾ ਹੋ ਰਿਹਾ ਹੈ। ਇਹਦੇ ਨਾਲ ਸਾਡੀਆਂ ਜ਼ਮੀਨਾਂ ਦਫਾੜ ਰਹੀਆਂ ਨੇ, ਬਹੁਤ ਕਿਸਾਨ ਵੀਰਾਂ ਦੇ ਮੋਟਰਾਂ ਦੇ ਸਟਰਕਚਰ ਨੇ ਉਹ ਵੀ ਵਿੱਚ ਆ ਰਹੇ ਨੇ। ਉਹ ਆਉਣ ਦੇ ਵਿੱਚ ਸਾਨੂੰ ਮੋਟਰਾਂ ਦੀ ਸ਼ਿਫਟਿੰਗ ਕਰਨੀ ਪਊ, ਉਹਨਾਂ ਦੇ ਵਿੱਚ ਵੀ ਸਾਡੇ ਬਹੁਤ ਖਰਚੇ ਹੋਣਗੇ। ਇਸ ਕਰਕੇ ਸਾਡੀ ਹੁਣ ਸਰਕਾਰ ਨੂੰ ਪੁਰਜ਼ੋਰ ਮੰਗ ਹੈ। ਸਾਡੀ ਮੰਗ ਵੀ ਨਹੀਂ, ਮੰਗ ਸਾਡੀ ਕਿਉਂ ਹੋਈ? ਕਿਉਂਕਿ ਜਦੋਂ ਇਹ ਰੋਡ ਬਣਨਾ ਹੈ, ਇਹਦੇ ਨਾਲ ਸਾਡੇ ਮੁਸ਼ਕਲਾਂ ਪੈਦਾ ਹੋਣਗੀਆਂ, ਉਸ ਕਰਕੇ ਸਾਨੂੰ ਇਹ ਮੰਗਾਂ ਕਰਨੀਆਂ ਪੈ ਰਹੀਆਂ ਨੇ। ਇਸ ਕਰਕੇ ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਹਿਲਾਂ ਵੀ ਆਪਾਂ ਕਈ ਵਾਰੀ ਮਿਲੇ ਹਾਂ, ਪਰ ਸਾਨੂੰ ਉਹ ਭਰੋਸਾ ਜ਼ਰੂਰ ਦੇ ਦਿੰਦੇ ਤੇ ਪਰ ਕੋਈ ਸਾਨੂੰ ਲਿਖਤੀ ਭਰੋਸਾ ਨਹੀਂ ਦਿੱਤਾ। ਇਸ ਕਰਕੇ ਹੁਣ ਸਾਡੀ ਮੰਗ ਹੈ ਵੀ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨੇ ਜੋ ਉਹਨਾਂ ਵੱਲ ਪੂਰਾ ਸੀਰੀਅਸ ਹੋ ਕੇ ਧਿਆਨ ਨਾ ਦਿੱਤਾ, ਸਾਡੀਆਂ ਮੰਗਾਂ ਪ੍ਰਤੀ ਸੀਰੀਅਸ ਨਾ ਹੋਏ, ਤਾਂ ਅਸੀਂ ਇਹ ਰੋਡ ਬਿਲਕੁਲ ਨਹੀਂ ਬਣਨ ਦੇਵਾਂਗੇ।
ਕਿਸਾਨ ਦੇਸ਼ ਦਾ ਅੰਨਦਾਤਾ, ਕਿਸਾਨ ਪਿਛਲੇ ਸਵਾ ਸਾਲ ਤੋਂ ਸੰਘਰਸ਼ ਕਰ ਰਿਹਾ, ਪਰ ਕਿਸੇ ਨੇ ਵੀ ਉਹਨਾਂ ਦੀ ਸਾਰ ਨਹੀਂ ਲਈ। ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਚੀਮਾ ਪਹੁੰਚੇ ਨੇ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਹੱਲ ਕਰਵਾਈਆਂ ਜਾਣਗੀਆਂ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਹਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।